ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਇਸ਼ੂ।
ਵੀਰ ਜੀਤਾ ਸੰਦਰ, ਕੁਲਜੀਤ ਸਿੰਘ, ਰੁਪਿੰਦਰ ਸਿੰਘ, ਇਹਨਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਰੁਪਿੰਦਰ ਸਿੰਘ ਲਿਖਦੇ ਨੇ, Doctor Singh, I appreciate your efforts for making Panth knowledgeable and stand with the truth. This will prepare youths of our Panth for struggle in future for our homeland Khalistan. ਬਹੁਤ ਬਹੁਤ ਸ਼ੁਕਰੀਆ ਵੀਰ ਰੁਪਿੰਦਰ ਸਿੰਘ ਜੀ। ਇਹਨਾਂ ਨੇ ਕਿਹਾ ਕਿ ਵੀ ਤੁਸੀਂ ਜਿਹੜਾ ਹੈ ਉਹ ਜਾਗਰੂਕ ਕਰ ਰਹੇ ਹੋ, ਗਿਆਨ ਦੇ ਰਹੇ ਹੋ ਔਰ ਇਸ ਨਾਲ ਜਿਹੜੇ ਨੌਜਵਾਨ ਨੇ ਉਹ ਕੌਮੀ ਘਰ ਦੇ ਲਈ ਖਲੋਣਗੇ ਔਰ ਇਹੀ ਸਾਡਾ T V ਚੁਰਾਸੀ ਦਾ ਔਰ ਸਾਡੇ ਜੀਵਨ ਦਾ ਵੀ ਮਕਸਦ ਇਹੀ ਹੈ ਕਿ ਅਗਿਆਨਤਾ ਨੂੰ ਦੂਰ ਕਰਨ ਦੇ ਲਈ ਖਾਸ ਤੌਰ ਤੇ ਜੋ ਵਾਪਰਦਾ ਹੈ ਕੌਮ ਨਾਲ, ਜੋ ਵਾਪਰਿਆ ਹੈ, ਉਸ ਨੂੰ ਹਾਈਲਾਈਟ ਕਰਨਾ।
ਜੀ
ਸਮਾਂ ਸੀਮਾ ਤੇ ਦੋ ਕੁਇਕ ਇਸ਼ੂ ਜਿਹੜੇ ਮੈਂ ਸਮਝਦਾ ਵੀ ਸਾਡੇ ਖਿੱਤੇ ਨਾਲ ਸੰਬੰਧਿਤ ਨੇ ਔਰ ਇਹ ਦੱਸ ਰਹੇ ਨੇ ਕਿ ਵੀ ਆਉਣ ਵਾਲੇ ਪੀਰੀਅਡ 'ਚ ਟਕਰਾਅ ਦਾ ਮਾਹੌਲ ਜਦੋਂ ਅਸੀਂ ਅਮਰੀਕਾ ਚੀਨ ਦੇ ਹਵਾਲੇ ਨਾਲ ਦੇਖਦੇ ਹਾਂ ਔਰ ਈਵਨ ਭਾਰਤ ਚੀਨ ਦੇ ਹਵਾਲੇ ਨਾਲ ਦੇਖਦੇ ਹਾਂ, ਭਾਰਤ ਪਾਕਿਸਤਾਨ 'ਚ ਤਾਂ ਵੈਸੇ ਹੀ ਬਿਟਰਨੈਸ ਇਹਨਾਂ ਨੇ ਹਿੰਦੂਤਵੀਆਂ ਨੇ ਕ੍ਰੀਏਟ ਕੀਤੀ ਹੋਈ ਹੈ। ਅੱਜ ਸਾਊਥ ਚਾਈਨਾ ਸੀਜ਼ ਦੇ ਸਮੁੰਦਰ ਦੇ ਵਿੱਚ ਚੀਨ ਨੇ ਅਮਰੀਕਾ ਦਾ ਜਿਹੜਾ ਅੰਡਰ ਵਾਟਰ ਡਰੋਨ ਹੈ ਉਹਨੂੰ ਫੜ ਲਿਆ।
ਜੀ
A Chinese Navy warship has seized an underwater drone deployed by an American oceanographic vessel in international waters in the South China Sea, triggering a formal diplomatic protest from the U S and a demand for its return, a U S defense official said on Friday. ਹੁਣ ਅਮਰੀਕਾ ਵਾਲਿਆਂ ਨੇ ਪ੍ਰੋਟੈਸਟ ਕੀਤਾ ਹੈ ਕਿ ਜੀ ਤੁਸੀਂ ਸਾਡਾ ਇਹ ਡਰੋਨ ਕਿਉਂ ਫੜਿਆ ਪਾਣੀ 'ਚੋਂ, ਵਾਪਸ ਕਰੋ। ਔਰ ਇਹ ਜਿਹੜੀ ਹੈ ਤਾਜ਼ਾ ਤਾਜ਼ਾ ਘਟਨਾ ਹੋਈ ਹੈ। ਉਸ ਤੋਂ ਪਹਿਲਾਂ ਇੱਕ ਅਮਰੀਕਾ ਦਾ ਜਦੋਂ ਬੁਸ਼ ਬਣਿਆ ਸੀ, ਪਹਿਲੇ ਦਿਨਾਂ 'ਚ ਹੀ ਇਹਨਾਂ ਦਾ ਇੱਕ ਜਸੂਸੀ ਵਾਲਾ ਜਹਾਜ਼ ਚਾਈਨਾ ਦੇ ਉੱਤੇ ਜਾ ਰਿਹਾ ਸੀ ਜਿਹੜਾ ਉਹਨਾਂ ਨੇ ਥੱਲੇ ਸੁੱਟ ਲਿਆ ਸੀ ਔਰ ਬਾਅਦ 'ਚ ਇਹਨਾਂ ਨੇ ਬੜੇ ਤਰਲੇ ਕੀਤੇ ਪਰ ਉਹਨਾਂ ਨੇ ਟੁਕੜੇ ਟੁਕੜੇ ਕਰਕੇ ਹੀ ਮੋੜਿਆ ਸੀ।
ਜੀ
ਸੋ ਹੁਣ ਪਹਿਲਾਂ ਸਮੁੰਦਰੀ ਜਿਹੜਾ ਹਵਾਈ ਹੈ, ਹੁਣ ਉਹਨਾਂ ਨੇ ਸਮੁੰਦਰੀ ਇਹਨਾਂ ਦਾ ਡਰੋਨ ਜਿਹੜਾ ਜ਼ਾਹਰ ਹੈ ਇੰਟੈਲੀਜੈਂਸ ਕਲੈਕਟ ਕਰਨ ਵਾਲਾ ਹੀ ਹੈ। ਔਰ ਇਹ ਵੀ ਜਦੋਂ ਹੁਣ ਇਹਨੇ ਟਰੰਪ ਨੇ ਵੀਹ ਜਨਵਰੀ ਨੂੰ ਟੇਕ ਓਵਰ ਕਰਨਾ, ਉਸ ਤੋਂ ਪਹਿਲਾਂ ਇਸ ਕਿਸਮ ਦਾ ਵਾਪਰਨਾ। ਔਰ ਇਹ ਕਹਿ ਰਹੇ ਨੇ ਜੀ ਅਸੀਂ ਤਾਂ ਬਸ ਮਿਲਟਰੀ ਸਰਵੇ ਕੰਡਕਟ ਕਰ ਰਹੇ ਸੀ। ਔਰ ਇਹ ਸਾਰਿਆਂ ਨੂੰ ਕਿਉਂਕਿ ਅੱਜ ਦੀ ਤਾਜ਼ਾ ਖਬਰਾਂ 'ਚ ਹੀ ਹੈ, ਡੀਟੇਲ ਬਾਅਦ ਦੇ ਵਿੱਚ ਜਦੋਂ ਆਏਗੀ ਵੀ ਉਹ ਕਿਵੇਂ ਮੋੜਦੇ ਨੇ ਜਾਂ ਨਹੀਂ ਮੋੜਦੇ, ਪਰ ਇਹ ਇੱਕ ਡੋਨਲਡ ਟਰੰਪ ਨੂੰ ਜਿਹੜੀ ਚੀਜ਼ ਹੁਣ ਵਿਰਸੇ 'ਚ ਮਿਲਣ ਜਾ ਰਹੀ ਹੈ ਉਹਦੇ ਵਿੱਚ ਇਹ ਘਟਨਾ ਵੀ ਹੋਏਗੀ ਤੇ ਇਹ ਲਿਆਏਗੀ ਸਾਹਮਣੇ ਕਿ ਕਿੰਨਾ ਕਿ ਚਾਈਨਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੂੰ ਚੈਲੰਜ ਕਰਦਾ।
ਜੀ
ਤੇ ਦੂਸਰੀ ਘਟਨਾ ਪਾਕਿਸਤਾਨ ਦੇ ਕੰਟੈਕਸਟ 'ਚ ਅਸੀਂ ਦੇਖਦੇ ਹਾਂ ਵੀ ਉਹ ਵੀ ਲਗਾਤਾਰ ਚੀਨ ਦੀਆਂ ਅੱਖ 'ਚ ਉਂਗਲ ਮਾਰ ਰਹੇ ਨੇ ਹੁਣ ਦਲਾਈ ਲਾਮਾ ਜਿਹੜਾ ਹੈ, ਉਹਨੂੰ ਐਜ਼ ਏ ਸਪਿਰਚੁਅਲ ਹੈੱਡ ਉਹਨਾਂ ਨੇ ਉੱਥੇ ਬਿਠਾਇਆ, ਜਦੋਂ ਕਿ ਉਹਨੇ ਗਵਰਨਮੈਂਟ ਇਨ ਐਗਜ਼ਾਈਲ ਵੀ ਬਣਾਈ ਹੋਈ ਹੈ, ਚੀਨ ਦੇ ਖਿਲਾਫ ਵਰਤਦੇ ਨੇ। ਔਰ ਚਾਈਨਾ ਹਮੇਸ਼ਾ ਪ੍ਰੋਟੈਸਟ ਕਰਦਾ ਹੈ ਜੇ ਉਹਦੇ ਨਾਲ ਕੋਈ ਆਫੀਸ਼ੀਅਲ ਮੀਟਿੰਗ ਹੁੰਦੀ ਹੈ। ਹੁਣ ਇਹ China fumes at Dalai Lama meeting President india 'ਚ ਪ੍ਰਣਾਬ ਮੁਖਰਜੀ ਦੇ ਨਾਲ ਕੋਈ ਚਿਲਡਰਨ ਪ੍ਰੋਗਰਾਮ ਸੀ।
ਜੀ
China today fumed at Tibetan spiritual leader the Dalai Lama's meeting with President Pranab Mukherjee at Rashtrapati Bhavan during a children's summit on Saturday and said that bilateral ties could be damaged if India continued to ignore China's core interest. ਚੀਨ ਨੇ ਕਿਹਾ ਕਿ ਵੀ ਇਹ ਸਾਡੇ ਸਬੰਧ ਖਰਾਬ ਹੋਣਗੇ ਜੇ ਤੁਸੀਂ ਲਗਾਤਾਰਤਾ ਨਾਲ ਇਹ ਜਿਹੜੀਆਂ ਸਾਡੇ ਵਿਰੋਧੀ ਹਰਕਤਾਂ ਕਰੋਗੇ। ਔਰ ਉੱਥੇ ਜਿਹੜਾ ਕੋਈ ਫੰਕਸ਼ਨ ਨੋਬਲ ਲੌਰੀਏਟ ਨੇ ਰੱਖਿਆ ਹੋਇਆ ਸੀ, ਉਸ ਥਾਂ ਦੇ ਉੱਤੇ ਪਹੁੰਚਿਆ ਔਰ ਮੁਖਰਜੀ ਉਹਨੂੰ ਮਿਲਿਆ। ਔਰ ਇਸ ਦਾ ਜਿਹੜਾ ਚਾਈਨਾ ਵੱਲੋਂ ਪ੍ਰੋਟੈਸਟ ਇਹ ਦੱਸਦਾ, ਪਹਿਲਾਂ ਹੀ ਅਰੁਣਾਚਲ ਪ੍ਰਦੇਸ਼ ਨੂੰ ਚੀਨ ਆਪਣਾ ਕਹਿੰਦਾ ਸਾਊਥ ਤਿੱਬਤ ਦੇ ਥੱਲੇ, ਔਰ ਦੂਜਾ ਜਿਹੜਾ ਬਾਰਡਰ ਇਸ਼ੂ ਇਹਨਾਂ ਦੇ ਚੱਲ ਰਹੇ ਨੇ, ਨਿਊਕਲੀਅਰ ਸਪਲਾਇਰ ਗਰੁੱਪ ਚੀਨ ਦਾ ਇਹਨਾਂ ਨੂੰ ਨਾ ਵੜਨ ਦੇਣਾ ਜਿਹੜਾ ਉਹ ਇੱਕ ਬੋਨ ਆਫ ਕੰਟੈਂਸ਼ਨ ਹੈ, ਔਰ ਪਾਕਿਸਤਾਨ ਦੇ ਨਾਲ ਚੀਨ ਦੀ ਸਾਂਝ ਇਹਨਾਂ ਦੀ ਅੱਖ 'ਚ ਰੜਕਦੀ ਹੈ।
ਜੀ
ਔਰ ਹੁਣ ਜੇ ਦਲਾਈ ਲਾਮਾ ਸਿੱਧਾ ਜਾ ਕੇ, ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਮੰਗੋਲੀਆ ਨੂੰ ਜਿਹੜਾ ਇੱਕ ਬਿਲੀਅਨ ਡਾਲਰ india ਦੇ ਰਿਹਾ, ਜਦੋਂ ਕਿ ਮੰਗੋਲੀਆ ਨੇ ਦਲਾਈ ਲਾਮੇ ਨੂੰ ਸੱਦਿਆ ਤੇ ਚੀਨ ਨੇ ਟੈਕਸ ਲਾ ਦਿੱਤਾ ਵੀ ਹਰ ਬੱਸ ਜਾਣ ਵਾਲੀ ਨੂੰ ਤੁਸੀਂ ਇੰਨਾ ਟੈਕਸ ਦਿਓਗੇ, ਤਾਂ india ਨੇ ਕਿਹਾ ਲਓ ਜੀ ਅਸੀਂ ਬਿਲੀਅਨ ਦਿੰਦੇ ਹਾਂ ਜਿਹੜਾ ਸਾਡਾ ਮੋਦੀ ਪ੍ਰੋਮਿਸ ਕਰਕੇ ਆਇਆ ਸੀ। ਸੋ ਕੁੱਲ ਮਿਲਾ ਕੇ ਜਿਹੜਾ ਬਣ ਰਿਹਾ ਉੱਥੇ ਸਿਨੇਰੀਓ, ਹੁਣ ਅਮਰੀਕਾ ਦਾ ਸਮੁੰਦਰੀ ਜਿਹੜਾ ਡਰੋਨ ਆ ਗਿਆ ਕਾਬੂ ਚੀਨ ਦੇ, ਇਧਰ ਦਲਾਈ ਲਾਮੇ ਰਾਹੀਂ ਪ੍ਰੋਵੋਕ ਕਰ ਰਹੇ ਨੇ, ਇਹ ਸਾਡੇ ਲਈ ਆਫ ਕੰਸਰਨ ਵੀ ਹੈ ਔਰ ਇਹਦੇ ਚੋਂ ਸਾਡਾ ਕੁਝ ਨਿਕਲ ਵੀ ਸਕਦਾ ਹੈ, ਕਿਉਂਕਿ ਅਲਟੀਮੇਟਲੀ ਉਸ ਖਿੱਤੇ ਵਾਲੀ ਸਾਰੀ ਅਟੈਂਸ਼ਨ ਜਾ ਰਹੀ ਹੈ।
ਜੀ
ਸੋ ਇਹ ਅੱਜ ਦੇ ਮੇਨ ਇਸ਼ੂ ਨੇ।
ਜੀ ਡਾਕਟਰ ਸਾਹਿਬ, ਪ੍ਰੋਗਰਾਮ ਦੇ ਐਂਡ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਜਿਵੇਂ ਅਸੀਂ ਮੋਸਟਲੀ ਫਰਾਈਡੇ ਬਾਬਾ ਫਰੀਦ ਜੀ ਦੀ ਬਾਣੀ ਨੂੰ ਵਿਚਾਰ ਅਧੀਨ ਲਿਆਂਦੇ, ਅੱਜ ਅਸੀਂ ਉਹਨਾਂ ਦੇ ਦੋ ਸ਼ਲੋਕ ਇਸ ਅੱਜ ਦੇ ਵਿਚਾਰ ਲਈ ਚੁਣੇ ਨੇ।
ਜੀ
ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ।
ਕਰ ਦੇ।
ਇਹ ਸਾਰਾ ਸਾਡੇ ਵਰਗਿਆਂ ਲਈ ਹੈ ਜਿਹੜੇ ਆਪਣੇ ਆਪ ਨੂੰ ਬੜੇ ਅਕਲਮੰਦ ਸਮਝਦੇ ਨੇ, ਹੈ ਨਹੀਂ ਵੈਸੇ। ਔਰ ਬਾਬਾ ਫਰੀਦ ਯਾਦ ਕਰਵਾਉਂਦੇ ਨੇ ਕਿ ਜੇ ਤੁਹਾਡੇ 'ਚ ਕੋਈ ਗਿਆਨ ਆਇਆ, ਅਕਲ ਲਤੀਫ ਹੁੰਦਾ ਇਹਨੂੰ ਕੀਨ ਅੰਡਰਸਟੈਂਡਿੰਗ ਔਰ ਇੰਟੈਲੈਕਟ ਜਾਂ ਡੀਪਰ ਨੌਲੇਜ ਔਰ ਐਨਾਲਿਟੀਕਲ ਮਾਈਂਡ, ਜੇ ਤੁਹਾਨੂੰ ਰੱਬ ਨੇ ਅਕਲ ਦਿੱਤੀ ਹੈ ਔਰ ਤੁਹਾਨੂੰ ਅਕਲਮੰਦ ਬਣਾਇਆ, ਫਰੀਦਾ ਜੇ ਤੂੰ ਅਕਲ ਲਤੀਫ।
ਜੀ
ਕਈ ਵਾਰੀ ਕਹਿਣਗੇ ਕੋਈ ਲੇਟ ਆਏ ਕਿਸੇ ਥਾਂ ਤੇ, ਕਹਿਣਗੇ ਲੇਟ ਲਤੀਫ ਹੈ।
ਜੀ ਜੀ
ਜੇ ਤੂੰ ਅਕ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਹੁਣ ਸਿਆਹੀ ਮੋਸਟਲੀ ਕਾਲੀ ਹੁੰਦੀ ਸੀ ਤੇ ਹੁਣ ਲਿਖਿਆ ਤਾਂ ਉਹਦੇ ਨਾਲ ਹੀ ਜਾਂਦਾ ਸੀ ਕਿ ਤੁਸੀਂ ਕਿਸੇ ਦੇ ਖਿਲਾਫ ਲਿਖ ਰਹੇ ਹੋ। ਆਪਨੜੇ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸਭ ਤੋਂ ਪਹਿਲਾਂ ਕਿਸੇ ਬਾਰੇ ਕੁਝ ਕਹਿਣ ਤੋਂ, ਕਿਸੇ ਬਾਰੇ ਕੁਝ ਲਿਖਣ ਤੋਂ ਪਹਿਲਾਂ ਆਪਣੇ ਅੰਦਰ ਝਾਕ ਕੇ ਦੇਖ ਕਿ ਤੂੰ ਕੀ ਹੈ।
ਆਪਨੜੇ ਗਿਰੀਵਾਨ ਮੇ ਸਿਰ ਨੀਵਾਂ ਕਰ ਦੇਖ। ਮਤਲਬ ਇਹ ਹੈ ਕਿ ਜਦੋਂ ਅਸੀਂ ਆਪਣੇ ਆਪ ਨੂੰ ਦੇਖਾਂਗੇ ਤੇ ਫਿਰ ਸਾਨੂੰ, ਜਿਵੇਂ ਕਬੀਰ ਬੀਚਕ ਗ੍ਰੰਥ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਬੁਰਾ ਕਬੀਰ ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਓ ਕੋਏ, ਜਾਂ ਦਿਲ ਖੋਜਾ ਆਪਣਾ ਮੁਝਸੇ ਬੁਰਾ ਨਾ ਕੋਏ। ਜਦੋਂ ਮੈਂ ਤੁਰਿਆ ਕਿ ਵੀ ਮੈਂ ਬੁਰਾ ਲੱਭਣਾ ਤੇ ਕੋਈ ਨਹੀਂ ਮਿਲਿਆ, ਫਿਰ ਮੈਂ ਆਪਣੇ ਅੰਦਰ ਝਾਕਿਆ ਤੇ ਮੈਨੂੰ ਲੱਗਿਆ ਵੀ ਕਬੀਰ ਤੇਰੇ ਤੋਂ ਮਾੜਾ ਹੋਰ ਕੌਣ ਹੋ ਸਕਦਾ।
ਜੀ
ਸੋ ਕੁੱਲ ਮਿਲਾ ਕੇ ਇਹੀ ਗੱਲ ਹੈ ਕਿ ਵੀ ਦੂਸਰਿਆਂ ਦੇ ਔਗਣ ਨਾ ਲੱਭੋ, ਪਹਿਲਾਂ ਆਪਣੇ ਆਪ ਨੂੰ ਸੁਧਾਰੋ। ਇਹ ਨਾ ਹੋਏ ਕਿ ਦੂਸਰੇ ਦੀ ਅੱਖ ਦਾ ਤੀਲਾ ਜਿਹੜਾ ਉਹ ਤੁਹਾਨੂੰ ਸ਼ਤੀਰ ਨਜ਼ਰ ਆਏ ਤੇ ਜਿਹੜਾ ਸ਼ਤੀਰ ਤੁਸੀਂ ਅੰਦਰ ਲੁਕੋਇਆ ਹੋਇਆ ਆਪਣੇ, ਉਹ ਤੁਹਾਨੂੰ ਤੀਲਾ ਵੀ ਨਾ ਨਜ਼ਰ ਆਏ।
ਜੀ।
ਆ ਦੂਸਰਾ ਸ਼ਲੋਕ ਹੈ, ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ।
ਜੀ।
ਕਿ ਵੀ ਹੁਣ ਇਹਦੇ ਚ ਮੁੱਕੀਆਂ ਇੱਕ ਤਾਂ ਫਿਜ਼ੀਕਲ ਬੀਟਿੰਗ ਹੈ, ਮੁੱਕਾ ਮਾਰਨਾ, ਘੁੰਮ ਹੈ ਵਾਪਸੀ, ਕਿ ਵੀ ਕਿਸੇ ਨੇ ਤੁਹਾਨੂੰ ਮਾਰਿਆ ਤੁਸੀਂ ਉਹਨੂੰ ਮਾਰਿਆ। ਤੇ ਇੱਥੇ ਜੇ ਹੁਣ ਕੋਈ ਦੇਖੇ ਵੀ ਬਾਬਾ ਫਰੀਦ ਤਾਂ ਇਹ ਕਹਿੰਦੇ ਨੇ ਕਿ ਭਾਈ ਜਿਹੜਾ ਤੈਨੂੰ ਇਨਸਲਟ ਕਰਦਾ, ਤੇਰੇ ਦੇ ਉੱਤੇ ਜਿਹੜਾ ਉਹ ਕੋਈ ਇਸ ਕਿਸਮ ਦੀ ਜ਼ਿਆਦਤੀ ਕਰਦਾ, ਤੂੰ ਵਾਪਸ ਉਹਦੇ ਨਾਲ ਨਾ ਕਰ। ਇਹ ਇੰਡੀਵਿਜੂਅਲ ਬਿਹੇਵੀਅਰ ਹੈ। ਇੰਡੀਵਿਜੂਅਲ ਬਿਹੇਵੀਅਰ ਜਿਹੜੀ ਹਿਊਮਿਲਿਟੀ ਹੈ, ਨਿਮਰਤਾ ਹੈ ਔਰ ਮੁਆਫ ਕਰਨ ਦੇ, ਇਹ ਫੋਰਗਿਵਨੈਸ ਹੈ।
ਜੀ।
ਸੋ ਜਦੋਂ ਅਸੀਂ ਗੁਰਮਤਿ ਸਿਧਾਂਤ ਸਿੱਖੀ ਦਾ ਦੇਖਦੇ ਹਾਂ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਵੀ ਹੈ, ਉਹ ਦੁਸ਼ਮਣ ਲਈ ਹੈ, ਜੰਗ ਦੇ ਮੈਦਾਨ 'ਚ ਹੈ, ਕੌਮਾਂ ਦੀ ਆਜ਼ਾਦੀ ਲਈ ਹੈ। ਪਰ ਇੰਡੀਵਿਜੂਅਲ ਹਿਊਮਿਲਿਟੀ ਜਿਹੜੀ ਹੈ ਕਿ ਜਦੋਂ ਤੁਸੀਂ ਆਪਸ ਦੇ ਵਿੱਚ ਵਰਤਣਾ ਹੈ, ਫੈਲੋ ਸਿਟੀਜ਼ਨਸ ਦੇ ਨਾਲ, ਆਪਣੇ ਭਾਈਚਾਰੇ ਦੇ ਵਿੱਚ, ਆਪਣੇ ਸਾਥੀਆਂ ਦੇ ਵਿੱਚ, ਸੰਗੀਆਂ ਦੇ ਨਾਲ, ਵਰਕਰਸ ਦੇ ਨਾਲ, ਔਰ ਇਹ ਹਮੇਸ਼ਾ ਹੁੰਦਾ ਵੀ ਰਿਐਕਟ ਨਾ ਕਰੋ। ਜਿਹੜੇ ਇੱਥੇ ਤੁਸੀਂ ਕੁਝ ਲੋਕਾਂ ਦੇ ਹੁੰਦਾ ਜੀ ਐਂਗਰ ਮੈਨੇਜਮੈਂਟ, ਐਂਗਰ ਮੈਨੇਜਮੈਂਟ 'ਚ ਇਹ ਹੁੰਦਾ ਪਹਿਲਾ ਪਾਰਟ ਕਿ ਵੀ ਰਿਐਕਟ ਨਾ ਕਰੋ। ਈਵਨ ਹਸਬੈਂਡ ਵਾਈਫ 'ਚ ਵੀ ਉਹ ਤਵੀਤ ਦੀ ਗੱਲ ਅਕਸਰ ਸੁਣਾਈ ਜਾਂਦੀ ਹੈ ਕਿ ਬਈ ਉਹ ਲੜਾਈ ਹੁੰਦੀ ਸੀ, ਗਈ ਕਿਸੇ ਭਲੇ ਲੋਕ ਕੋਲ ਕਿ ਦਿਖਾ, ਉਹਨੇ ਕਾਗਜ਼ ਲਪੇ, ਉਹਨੇ ਕਿਹਾ ਜਦੋਂ ਘਰ ਵਾਲਾ ਆਏ ਦੰਦਾਂ ਥੱਲੇ ਦੱਬ ਲਈ, ਇਹ ਤਵੀਤ ਹੈ।
ਜੀ ਜੀ
ਹੈਂ, ਉਹਨੇ ਆਇਆ, ਹੁਣ ਅੱਗੋਂ ਉਹ ਕਹਿੰਦਾ ਸੀ ਤੇ ਅੱਗੋਂ ਉਹ ਕਹਿੰਦੇ ਸੀ, ਝਗੜਾ ਸ਼ੁਰੂ ਹੋ ਜਾਂਦਾ ਸੀ। ਉਹਨੇ ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਫਿਰ ਉਹ ਚੁੱਪ ਕਰ ਗਿਆ। ਇਵੇਂ ਹੀ ਉਹ ਕਹਿੰਦੇ ਤਵੀਤ ਨੇ ਬੜਾ ਕੰਮ ਕੀਤਾ, ਇੱਕ ਹੋਰ ਦਿਓ।
ਜੀ।
ਔਰ ਹੌਲੀ ਹੌਲੀ ਉਹਨਾਂ ਨੂੰ ਇਹ ਰਿਅਲਾਈਜ਼ ਹੋਇਆ ਕਿ ਵੀ ਅਸੀਂ ਜਦੋਂ ਦੂਸਰੇ ਦੀ ਗੱਲ ਦੇ ਉੱਤੇ ਭੜਕ ਪੈਂਦੇ ਹਾਂ, ਇਹ ਹੈ ਗੱਲ ਕਿ ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ। ਹੁਣ ਇਹੀ ਹੈ ਕਿ ਭਾਈ ਤੁਸੀਂ ਉਸ ਹਾਲਤ ਦੇ ਵਿੱਚ ਆਪਣੇ ਘਰ ਜਾਓ, ਆਪਨੜੇ ਘਰ ਜਾਈਏ ਨਹੀਂ ਵੀ ਉਹਨਾਂ ਦੇ ਘਰ ਜਾ ਕੇ, ਆਪਣੇ ਘਰ ਮੁੜ ਜਾਓ ਫੋਰਗਿਵਨੈਸ ਦੇ ਨਾਲ। ਕਿ ਪੈਰ ਤਿਨਾਂ ਦੇ ਚੁੰਮ ਦਾ ਮਤਲਬ ਇਹ ਹੈ, ਜੇ ਤੁਸੀਂ ਲਿਟਰਲੀ ਲਓ ਵੀ ਝੁੱਕ ਕੇ ਉਹਦੇ ਪੈਰਾਂ ਦੇ ਉੱਤੇ ਕੋਈ ਚੁੰਮਣ ਦੇ, ਇਹ ਨਹੀਂ ਹੈ ਇਸ ਦਾ।
ਜੀ
ਇਹਦਾ ਮਤਲਬ ਇਹ ਹੈ ਕਿ ਵੀ ਰਿਐਕਟ ਨਾ ਕਰੋ, ਫੋਰਗਿਵ ਕਰ ਦਿਓ। ਔਰ ਬਹੁਤ ਸਾਰੇ ਹਾਲਤਾਂ 'ਚ ਇੰਡੀਵਿਜੂਅਲ ਰਿਲੇਸ਼ਨਸ਼ਿਪ 'ਚ ਹੁੰਦਾ ਕਿ ਵੀ ਬਹੁਤ ਲੋਕ ਫਿਰ ਵਾਪਸ ਆ ਕੇ ਅਪੋਲੋਜਾਈਜ਼ ਕਰਨਗੇ।
ਜੀ
ਅਦਰਵਾਈਜ਼ ਜੇ ਉਹਨੇ ਵੀ ਕੁਝ ਕਿਹਾ, ਤੁਸੀਂ ਵੀ ਬਰਾਬਰ ਦਾ ਕਹਿ ਦਿੱਤਾ, ਉਹਨੇ ਫੇਰ ਕਿਹਾ, ਤੁਸੀਂ ਕਹਿ ਦਿੱਤਾ, ਫਿਰ ਇਕੁਅਲ ਹੋ ਗਏ। ਜਦੋਂ ਤੁਸੀਂ ਉਹਨੂੰ ਕਰ ਲੈਣ ਦਿੱਤਾ ਔਰ ਤੁਸੀਂ ਜਿਹਨੂੰ ਕਹਿੰਦੇ ਨੇ ਸਟੈਪ ਬੈਕ ਕਰ ਲਿਆ, then ਉਹ ਰੀਅਲਾਈਜੇਸ਼ਨ ਵੀ ਹੁੰਦੀ ਹੈ। ਬਹੁਤ ਸਾਰੇ ਮਾਮਲਿਆਂ 'ਚ ਇਹ ਗੱਲ ਕੰਮ ਕਰਦੇ, ਕੁਝ ਵੈਸੇ ਨਹੀਂ ਵੀ ਕਰਦੀ।
ਜੀ ਜੀ ਬਿਲਕੁਲ ਡਾਕਟਰ ਸਾਹਿਬ,
ਕੁਝ ਕਹਿੰਦੇ ਜਦੋਂ ਤੱਕ ਕੜਾਕੇ ਨਾਲ ਜਵਾਬ ਨਾ ਦਿਓ, ਅਗਲੇ ਚੁੱਪ ਥੋੜੀ ਕਰਦੇ।
ਚੁੱਪ ਥੋੜੀ ਨਾ ਕਰਦੇ।
ਪਰ ਬਾਬਾ ਫਰੀਦ ਜਿਹੜੇ ਨੇ, ਉਹਨਾਂ ਨੇ ਸਾਨੂੰ ਨਿਮਰਤਾ ਦਾ ਇਹੀ ਸਬਕ ਪੜ੍ਹਾਇਆ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਤੇ ਦਰਸ਼ਕਾਂ ਨੂੰ ਫੇਰ ਆਪਾਂ ਦੱਸ ਦਈਏ ਕਿ ਟੀ ਵੀ ਚੁਰਾਸੀ ਨੂੰ ਤੁਸੀਂ ਇਹਨਾਂ ਸਾਰੇ ਗੈਜਟਸ ਤੇ ਦੇਖ ਸਕਦੇ ਹੋ: ਟਾਈਮ ਵਾਰਨਰ, ਆਰ ਸੀ ਐਨ, ਰੋਕੂ, ਜਾਦੂ box, Bell five Canada, Facebook online streaming, T V ਚੁਰਾਸੀ ਦੀ ਐਪ ਰਾਹੀਂ ਤੇ ਗਲੋਬਲ ਸੀ ਪੀ ਐਨ ਰਾਹੀਂ ਤੁਸੀਂ ਦੇਖ ਸਕਦੇ ਹੋ, ਐਪ ਰਾਹੀਂ ਤੁਸੀਂ ਦੇਖ ਸਕਦੇ ਹੋ।
ਗਲੋਬਲ ਸੀਪੀਐਨ ਐਪ। ਔਰ ਮੈਂ ਨਾਲ ਹੀ ਇਹੀ ਅਨਾਉਂਸ ਕਰਦੇ ਹਾਂ ਵੀ ਅੱਜ ਕੇਸਰੀ ਪੈਂਡਾ ਨਾਂ ਦੀ ਟੈਲੀਫਿਲਮ ਦਸ ਵਜੇ ਤੁਸੀਂ ਲਾਈਵ ਦੇਖ ਸਕੋਗੇ।
ਜੀ, ਟਿਊਨ ਇਨ ਰਹਿਣ।
ਸੋ ਆਪਣੇ ਟਿਊਨ ਇਨ ਰਹੋ।
ਜੀ ਡਾਕਟਰ ਸਾਹਿਬ, ਇੱਥੇ ਲੈਣੇ ਆਪਣੇ ਦਰਸ਼ਕਾਂ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ ਟੀ ਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।